ਬੇੜਾ ਬੰਨ੍ਹ ਨਾ ਸਕਿਓ, ਅਕਾਲੀ ਦਲ ਬਾਦਲ ਦਾ ਸੰਕਟ। ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਲੇਖ ਤੇ ਵਿਚਾਰ ਚਰਚਾ ਕਰਾਂਗੇ। ਪੰਥਕ ਅਤੇ ਸਿੱਖਾਂ ਦੇ ਹਿੱਤਾਂ ਤੇ ਸਰੋਕਾਰਾਂ ਨਾਲ, ਖਾਸ ਕਰਕੇ ਸਿੱਖ ਪੰਥ ਦੇ ਸਰੋਕਾਰਾਂ ਨਾਲ ਪ੍ਰਣਾਏ ਹੋਏ ਕਹਾਉਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਉੱਨੀ ਸੌ ਵੀਹ ਵਿੱਚ ਹੋਈ। ਉਦੋਂ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੇ ਸੱਤਾ ਪਰਿਵਰਤਨ ਤੱਕ ਇਸਨੇ ਗੁਰਦੁਆਰਿਆਂ ਦੇ ਸੁਧਾਰਾਂ ਲਈ, ਗੁਰਦੁਆਰਿਆਂ ਦਾ ਪ੍ਰਬੰਧ ਸਾਮੰਤਸ਼ਾਹੀ ਦੇ ਪ੍ਰਤੀਨਿਧੀ ਅਤੇ ਬਰਤਾਨਵੀ ਸਾਮਰਾਜ ਦੇ ਹਮਾਇਤੀ ਮਹੰਤਾਂ ਕੋਲੋਂ ਖੋਹਣ, ਪ੍ਰਬੰਧ ਦਾ ਜਮਹੂਰੀਕਰਨ ਕਰਨ ਲਈ ਕਈ ਮੋਰਚੇ ਦਰਜ ਕਰਕੇ ਜੇਤੂ ਸੰਘਰਸ਼ ਲੜੇ ਸਨ ਅਤੇ ਆਪਣੇ ਆਪ ਨੂੰ ਪੰਜਾਬੀ, ਖਾਸ ਕਰਕੇ ਸਿੱਖ ਪਹਿਚਾਣ ਦੀ ਪ੍ਰਤੀਨਿਧ ਸਿਆਸੀ ਧਿਰ ਵਜੋਂ ਸਥਾਪਿਤ ਕੀਤਾ ਸੀ। ਸੱਤਾ ਪਰਿਵਰਤਨ ਮਗਰੋਂ ਇਸਨੇ ਪੰਜਾਬੀ ਸੂਬੇ ਦੀ ਮੰਗ ਉੱਪਰ ਅੰਦੋਲਨ ਕੀਤਾ, ਜਿਹੜਾ ਤੱਤ ਰੂਪ ਵਿੱਚ ਪੰਜਾਬੀ ਆਧਾਰਿਤ ਸੂਬਾ ਸਥਾਪਿਤ ਕਰਨ ਦਾ ਹੀ ਜਮਹੂਰੀ ਸੰਘਰਸ਼ ਸੀ, ਜਿਸ ਵਿੱਚ ਪੰਜਾਬੀਅਤ ਦਾ ਰੰਗ ਵੀ ਸਪਸ਼ਟ ਦਿਸਦਾ ਸੀ। ਇਹ ਸੰਘਰਸ਼ ਕਰੀਬ ਗਿਆਰਾਂ ਸਾਲ ਚੱਲਿਆ, ਜਿਸ ਦਾ ਸਿੱਟਾ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ, ਹਰਿਆਣਾ ਅਤੇ ਹਿਮਾਚਲ ਸੂਬਿਆਂ ਦੀ ਸਥਾਪਨਾ ਵਿੱਚੋਂ ਨਿਕਲਿਆ। ਇਸ ਸਾਰੇ ਕਾਲਖੰਡ ਦੌਰਾਨ ਅਕਾਲੀ ਦਲ ਸੂਬਿਆਂ ਨੂੰ ਵਧੇਰੇ ਅਧਿਕਾਰ ਦੇਣ ਦੀ ਹਮਾਇਤ ਕਰਦਾ ਸੀ, ਹਿੰਦੀ ਨੂੰ ਸੂਬਿਆਂ ਉੱਪਰ ਠੋਸਣ ਦਾ ਵਿਰੋਧ ਕਰਦਾ ਸੀ, ਜੰਮੂ ਕਸ਼ਮੀਰ ਦੇ ਵਿਸ਼ੇਸ਼ ਦਰਜੇ, ਨੈਸ਼ਨਲ ਕਾਨਫਰੰਸ ਅਤੇ ਸ਼ੇਖ ਅਬਦੁੱਲਾ ਦੀ ਹਮਾਇਤ ਕਰਦਾ ਸੀ। ਉੱਨੀ ਸੌ ਸੰਤਾਲੀ ਦੀ ਸੱਤਾ ਬਦਲੀ ਅਤੇ ਪੰਜਾਬੀ ਸੂਬੇ ਜਾਂ ਪੰਜਾਬ ਦੀ ਸਥਾਪਨਾ ਤੋਂ ਬਾਅਦ ਅਕਾਲੀ ਦਲ ਪਹਿਲੀ ਵਾਰ ਉੱਨੀ ਸੌ ਸਤਾਹਠ ਦੀਆਂ ਆਮ ਚੋਣਾਂ ਵਿੱਚ ਸੱਤਾ ਵਿੱਚ ਆਇਆ ਸੀ। ਉਦੋਂ ਇਹ ਕਾਂਗਰਸ ਵਿਰੋਧੀ ਸਾਂਝੇ ਮੋਰਚੇ ਦੀ ਵੱਡੀ ਅਤੇ ਆਗੂ ਧਿਰ ਸੀ। ਇਸ ਮੋਰਚੇ ਵਿੱਚ Jansangh, C P I, C P M, Republican Party, Samajwadi Party ਸ਼ਾਮਲ ਸਨ। ਪਹਿਲਾਂ ਜਸਟਿਸ ਗੁਰਨਾਮ ਸਿੰਘ, ਫਿਰ ਅਕਾਲੀ ਬਾਗੀ ਲਕਸ਼ਮਣ ਸਿੰਘ ਗਿੱਲ ਅਤੇ ਅਖੀਰ ਵਿੱਚ ਪ੍ਰਕਾਸ਼ ਸਿੰਘ ਬਾਦਲ ਮਾਰਚ ਉੱਨੀ ਸੌ ਸੱਤਰ ਤੋਂ ਜੂਨ ਉੱਨੀ ਸੌ ਇਕਹੱਤਰ ਤੱਕ ਮੁੱਖ ਮੰਤਰੀ ਰਹੇ। ਨਵੰਬਰ ਉੱਨੀ ਸੌ ਸਤਾਹਠ ਤੋਂ ਮਾਰਚ ਉੱਨੀ ਸੌ ਬਹੱਤਰ ਤੱਕ ਪੰਜਾਬ ਵਿੱਚ ਦੋ ਵਾਰ ਰਾਸ਼ਟਰਪਤੀ ਰਾਜ ਲਾਗੂ ਹੋਇਆ। ਕਾਂਗਰਸੀ ਮੁੱਖ ਮੰਤਰੀ ਜੈਲ ਸਿੰਘ ਉੱਨੀ ਸੌ ਬਹੱਤਰ ਤੋਂ ਅਪ੍ਰੈਲ ਉੱਨੀ ਸੌ ਸਤੱਤਰ ਤੱਕ ਮੁੱਖ ਮੰਤਰੀ ਪੰਜਾਬ ਰਹੇ। ਛੱਬੀ ਜੂਨ ਉੱਨੀ ਸੌ ਪਚੱਤਰ ਨੂੰ ਕਾਂਗਰਸ ਦੀ ਇੰਦਰਾ ਸਰਕਾਰ ਨੇ ਦੇਸ਼ ਵਿੱਚ ਹੰਗਾਮੀ ਹਾਲਤ ਠੋਸ ਦਿੱਤੀ। ਇਸ ਹੰਗਾਮੀ ਤੇ ਦਮਨਕਾਰੀ ਹਾਲਤ ਦੇ ਵਿਰੁੱਧ ਅਕਾਲੀ ਦਲ ਨੇ ਸਾਰਾ ਸਮਾਂ ਗ੍ਰਿਫਤਾਰੀ ਮੋਰਚਾ ਚਾਲੂ ਰੱਖਿਆ, ਜਿਸ ਕਾਰਨ ਉੱਨੀ ਸੌ ਸਤੱਤਰ ਵਿੱਚ ਇਸ ਲਈ ਸੱਤਾ ਪ੍ਰਾਪਤੀ ਦਾ ਰਾਹ ਸੌਖਾ ਹੋ ਗਿਆ। ਮੁੜ ਕੇ ਸੱਤਾ ਸੰਭਾਲਣ ਮਗਰੋਂ ਅਤੇ ਕੇਂਦਰ ਵਿੱਚ ਪਹਿਲੀ ਗੈਰ ਕਾਂਗਰਸੀ ਸਰਕਾਰ ਬਣਨ ਟੁੱਟਣ ਦੇ ਅਮਲ ਦੌਰਾਨ ਅਕਾਲੀ ਦਲ ਉਹ ਮੰਗਾਂ ਮਸਲੇ ਨਹੀਂ ਸੀ ਨਿਪਟਾ ਸਕਿਆ ਜਿਨ੍ਹਾਂ ਦੀ ਪੈਰਵੀ ਇਹ ਕਰਦਾ ਰਿਹਾ ਸੀ। ਨਾ ਚੰਡੀਗੜ੍ਹ ਪੰਜਾਬ ਨੂੰ ਮਿਲ ਸਕਿਆ, ਨਾ ਪੰਜਾਬੀ ਬੋਲਦੇ ਇਲਾਕੇ ਲੈ ਸਕੇ, ਨਾ ਭਾਖੜਾ ਬਿਆਸ ਦੇ ਪਾਣੀਆਂ ਦਾ ਕੰਟਰੋਲ ਹੀ ਲੈ ਸਕਿਆ। ਹਾਲਾਂਕਿ ਕੇਂਦਰ ਵਿੱਚ ਇਸ ਦੇ ਸਹਿਯੋਗੀਆਂ ਦੀ ਵੀ ਸਰਕਾਰ ਰਹੀ ਸੀ। ਪੰਜਾਬ ਦੇ ਸੰਤਾਪ ਨੇ ਵੀ ਗੰਭੀਰ ਮੁਸ਼ਕਲਾਂ ਖੜੀਆਂ ਕੀਤੀਆਂ। ਪੰਜਾਬ ਕਰੀਬ ਦਸ ਸਾਲ ਸਰਕਾਰੀ ਅਤੇ ਫਿਰਕੂ ਦਹਿਸ਼ਤ ਦਾ ਸ਼ਿਕਾਰ ਰਿਹਾ। ਉੱਨੀ ਸੌ ਇਕਾਨਵੇਂ ਵਿੱਚ ਸਰਕਾਰ ਦੀ ਫਿਰਕੂ ਦਹਿਸ਼ਤ ਨੂੰ ਸਮੇਟਣ ਦੀਆਂ ਚਾਲਾਂ ਮਗਰੋਂ ਕਾਂਗਰਸ ਦੀ ਸਰਕਾਰ ਬਣੀ।
ਦੋ ਹਜ਼ਾਰ ਦੋ, ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਕੁੱਲ ਪੰਦਰਾਂ ਸਾਲ ਅਕਾਲੀ ਦਲ ਸੱਤਾ ਵਿੱਚ ਰਿਹਾ। ਅਕਾਲੀ ਦਲ ਬਾਦਲ ਦੇ ਨਿਘਾਰ ਦਾ ਅਮਲ। ਉਪਰੋਕਤ ਪੰਦਰਾਂ ਸਾਲਾਂ ਵਿੱਚ ਅਕਾਲੀ ਦਲ ਹੀ ਪੰਜਾਬ ਦੀ ਸੱਤਾ ਤੇ ਕਾਬਜ਼ ਨਹੀਂ ਰਿਹਾ, ਸਗੋਂ ਇਸ ਨੇ ਭਾਜਪਾ ਨਾਲ ਇੱਕ ਮੌਕਾ ਪ੍ਰਸਤ ਸਾਂਝੀ ਸਰਕਾਰ ਬਣਾ ਲਈ। ਪਿਛਲੇ ਤਜਰਬੇ ਅਨੁਸਾਰ ਇਹ ਪਾਣੀ ਅਤੇ ਅੱਗ ਦਾ ਮੇਲ ਸੰਭਵ ਨਹੀਂ ਸੀ, ਕਿਉਂਕਿ ਭਾਜਪਾ ਦਾ ਸਿਆਸੀ ਚੌਖਟਾ ਹੀ ਹੋਰ ਹੈ। ਉਹ ਨਾ ਰਾਜਾਂ ਨੂੰ ਵਧੇਰੇ ਅਧਿਕਾਰ ਦੇਣ ਦਾ, ਨਾ ਫੈਡਰਲਿਜ਼ਮ ਦਾ ਹਿਤੈਸ਼ੀ ਹੈ ਅਤੇ ਨਾ ਹੀ ਧਾਰਮਿਕ ਘੱਟ ਗਿਣਤੀਆਂ ਦੇ ਅਧਿਕਾਰਾਂ ਦੀ ਸੇਧ ਲੈਂਦੀ ਹੈ। ਇਸ ਗੱਠਜੋੜ ਨੇ ਅਕਾਲੀ ਦਲ ਕੋਲੋਂ ਉਹ ਮੁੱਦੇ ਖੋਹ ਲਏ ਜਿਨ੍ਹਾਂ ਕਰਕੇ ਇਸ ਦੀ ਇੱਕ ਵਿਲੱਖਣ ਪਛਾਣ ਬਣਦੀ ਸੀ। ਇਸ ਨੇ ਪੰਜਾਬ ਨਾਲ ਸੰਬੰਧਿਤ ਕਰੀਬ ਸਾਰੇ ਮੁੱਦੇ ਹੀ ਠੰਡੇ ਬਸਤੇ ਵਿੱਚ ਪਾ ਦਿੱਤੇ। ਇਹ ਇੱਥੋਂ ਤੱਕ ਥੋੜ ਦ੍ਰਿਸ਼ਟੀ ਅਤੇ ਮੌਕਾ ਪ੍ਰਸਤੀ ਨਾਲ ਰਸ ਗਿਆ ਕਿ ਇਸ ਨੇ ਅਤੇ ਇਸ ਦੀ ਕੇਂਦਰ ਸਰਕਾਰ ਵਿੱਚ ਵਜ਼ੀਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਤਿੰਨ ਖੇਤੀ ਕਾਨੂੰਨਾਂ ਦੀ ਹਮਾਇਤ ਵੀ ਕਰ ਦਿੱਤੀ। ਭਾਜਪਾ ਦੀ ਹਮਾਇਤ ਨੇ ਅਕਾਲੀ ਦਲ ਦੇ ਪੈਰਾਂ 'ਚੋਂ ਸੰਘਰਸ਼ ਦੀ ਜ਼ਮੀਨ ਖੋਹ ਲਈ। ਇਸ ਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਦੀ ਬਿਮਾਰੀ ਕਾਰਨ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਥਾਪ ਦਿੱਤਾ ਗਿਆ। ਉਸ ਕੋਲ ਨਾ ਦੂਰਰਸ ਸਿਆਸੀ ਸੂਝ, ਨਾ ਤਜਰਬਾ ਅਤੇ ਨਾ ਹੀ ਪਰਪੱਕਤਾ ਸੀ। ਦੂਜਾ ਉਸ ਨਾਲ ਜੁੜ ਗਿਆ ਬਿਕਰਮ ਸਿੰਘ ਮਜੀਠੀਆ, ਜਿਸ ਉੱਪਰ ਨਸ਼ਾ ਤਸਕਰੀ ਅਤੇ ਭ੍ਰਿਸ਼ਟਾਚਾਰ ਦੇ ਦੋਸ਼ ਸ਼ਰੇਆਮ ਲੱਗਦੇ ਰਹੇ ਸਨ। ਇਸ ਤਰ੍ਹਾਂ ਅਕਾਲੀ ਦਲ ਵਿੱਚੋਂ ਯੋਗ ਅਤੇ ਹੰਢੇ ਵਰਤੇ ਟਕਸਾਲੀ ਆਗੂਆਂ ਦੀ ਥਾਂ ਬਾਦਲ ਪਰਿਵਾਰ ਦਾ ਕਬਜ਼ਾ ਪੰਜਾਬ ਸਰਕਾਰ ਅਤੇ ਅਕਾਲੀ ਦਲ ਉੱਪਰ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਦੇ ਜਿਉਂਦੇ ਜੀ ਨੋਟਾਂ ਦੇ ਭਰੇ ਸੂਟਕੇਸ ਬਾਦਲ ਪਰਿਵਾਰ ਕੋਲ ਜਾਣ ਦੀਆਂ ਆਮ ਖਬਰਾਂ ਜੱਗ ਜ਼ਾਹਰ ਹਨ। ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਾਇਦਾਦ ਬਣਾਉਣ ਅਤੇ ਉਸ ਵਿੱਚੋਂ ਅਥਾਹ ਮੁਨਾਫੇ ਕਮਾਉਣ ਦੀ ਕੋਈ ਕਸਰ ਨਹੀਂ ਛੱਡੀ। ਹੋਟਲ, ਟਰਾਂਸਪੋਰਟ, ਜ਼ਮੀਨ ਆਦਿ ਹੜੱਪਣ ਵਿੱਚ ਇਸਨੇ ਕੋਈ ਕਸਰ ਨਹੀਂ ਛੱਡੀ ਸੀ। ਭ੍ਰਿਸ਼ਟਾਚਾਰ ਇਸ ਕਦਰ ਫੈਲ ਗਿਆ ਕਿ ਬਲਾਕ ਜਾਂ ਜ਼ਿਲ੍ਹਾ ਪੱਧਰ ਦੇ ਜਥੇਦਾਰਾਂ ਦੇ ਕੰਮਕਾਜ ਵੀ ਰਿਸ਼ਵਤ ਤੋਂ ਬਗੈਰ ਨਹੀਂ ਹੁੰਦੇ ਸਨ। ਇਸ ਅਮਲ ਨੇ ਅਕਾਲੀ ਦਲ ਦੇ ਨਿਖੇੜੇ ਵਿੱਚ ਇੱਕ ਖਾਸ ਭੂਮਿਕਾ ਨਿਭਾਈ। ਸੁਖਬੀਰ ਮਜੀਠੀਆ ਗੁੱਟ ਇੰਨਾ ਭਾਰੂ ਹੋ ਗਿਆ ਕਿ ਉਹ ਆਪਣੇ ਸੌੜੇ ਅਤੇ ਨਿੱਜੀ ਹਿੱਤਾਂ ਲਈ ਕਈ ਤਰ੍ਹਾਂ ਦੀਆਂ ਕੌਤਕਬਾਜ਼ੀਆਂ ਕਰਨ ਲੱਗੇ। ਸਿਰਸੇ ਵਾਲੇ ਸੌਦਾ ਸਾਧ ਨੂੰ ਮੁਆਫੀ ਦੇ ਕੇ ਉਸਨੇ ਆਮ ਸਿੱਖਾਂ ਦੇ ਜਜ਼ਬਾਤਾਂ ਨੂੰ ਅਥਾਹ ਸੱਟ ਮਾਰੀ। ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਹੱਥ ਪਾਉਣ ਦਾ ਯਤਨ ਨਹੀਂ ਕੀਤਾ। ਅਕਾਲ ਤਖਤ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਬੰਦ ਲਿਫਾਫਿਆਂ ਵਿੱਚੋਂ ਨਿਕਲਣ ਲੱਗੇ। ਇਸ ਘਟਨਾਕ੍ਰਮ ਨੇ ਅਕਾਲੀ ਦਲ ਦੀ ਇਸ ਜੁੰਡੀ ਨੂੰ ਆਮ ਲੁਕਾਈ ਵਿੱਚੋਂ ਨਿਖੇੜਨਾ ਆਰੰਭ ਕਰ ਦਿੱਤਾ। ਇਤਿਹਾਸਕ ਕਿਸਾਨ ਸੰਘਰਸ਼ ਦੇ ਆਰੰਭਕ ਮਹੀਨਿਆਂ ਵਿੱਚ ਅਕਾਲੀ ਦਲ ਦੀ ਬਦਨਾਮੀ ਤੋਂ ਬਾਅਦ ਇਸਨੇ ਕਾਨੂੰਨਾਂ ਦੀ ਵਿਰੋਧਤਾ ਕਰਨੀ ਆਰੰਭ ਕੀਤੀ ਅਤੇ ਇਸ ਦਾ ਭਾਜਪਾ ਨਾਲੋਂ ਗੱਠਜੋੜ ਟੁੱਟ ਗਿਆ। ਇਸ ਮੋਰਚੇ ਦੀ ਮਾਰ ਕਾਂਗਰਸ ਨੂੰ ਵੀ ਪਈ।
ਅੰਦਰੂਨੀ ਵਿਰੋਧਾਂ ਕਾਰਨ ਰਾਜਾ ਅਮਰਿੰਦਰ ਸਿੰਘ ਭਾਜਪਾ ਵਿੱਚ ਜਾ ਵੜਿਆ ਅਤੇ ਡੋਲਦੀ ਕਾਂਗਰਸ ਨੇ ਚੰਨੀ ਨੂੰ ਮੁੱਖ ਮੰਤਰੀ ਥਾਪ ਦਿੱਤਾ। ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਅਕਾਲੀ ਦਲ, ਕਾਂਗਰਸ ਤੇ ਭਾਜਪਾ ਨੂੰ ਕਿਸਾਨ ਸੰਘਰਸ਼ ਦੀ ਤਪਸ਼ ਨੇ ਇੰਨਾ ਲੂਹ ਦਿੱਤਾ ਕਿ ਪਾਣੀ ਪਾਣੀ ਕਰਦੇ ਨਜ਼ਰ ਆਏ। ਇਸ ਸਥਿਤੀ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਵਗੀ ਕਿ ਬਹੁਤ ਕੁਝ ਹੂੰਝ ਕੇ ਲੈ ਗਈ। ਇਸ ਲੱਕ ਤੋੜਵੀਂ ਹਾਰ ਕਾਰਨ ਅਕਾਲੀ ਦਲ ਦੇ ਸੁਖਬੀਰ ਮਜੀਠੀਆ ਦੀ ਲੀਡਰਸ਼ਿਪ ਹੋਰ ਵੀ ਬਦਨਾਮ ਅਤੇ ਨਿਖੜਨ ਲੱਗ ਪਈ। ਕਈ ਟਕਸਾਲੀ ਆਗੂ ਇਸ ਨੂੰ ਛੱਡਣ ਲੱਗ ਪਏ। ਢੀਂਡਸਾ ਗਰੁੱਪ ਵੀ ਅਲੱਗ ਹੋ ਗਿਆ। ਹੁਣ ਤੱਕ ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਸੋਹਣ ਸਿੰਘ ਠੰਡਲ, ਸੁੱਖੀ ਬੰਗਾ ਆਦਿ ਅਕਾਲੀ ਦਲ ਨੂੰ ਛੱਡ ਚੁੱਕੇ ਹਨ। ਸੋਹਣ ਸਿੰਘ ਠੰਡਲ ਤੇ ਕਈ ਹੋਰ ਆਗੂ ਭਾਜਪਾ ਵਿੱਚ ਜਾ ਰਹੇ ਹਨ। ਅਕਾਲੀ ਦਲ ਦੇ ਇਸ ਨਿਖੇੜੇ ਦਾ ਸਿੱਟਾ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵਿੱਚ ਇਸ ਦੀ ਇੱਕੋ ਇੱਕ ਜੇਤੂ ਉਮੀਦਵਾਰ ਹਰਸਿਮਰਤ ਕੌਰ ਬਾਦਲ ਬਣੀ। ਬਾਕੀ ਉਮੀਦਵਾਰਾਂ ਨੂੰ ਹਾਰ ਦੀ ਨਮੋਸ਼ੀ ਝੱਲਣੀ ਪਈ। ਹੁਣ ਜਿਮਨੀ ਚੋਣਾਂ ਵਿੱਚ ਵੀ ਅਕਾਲੀ ਦਲ ਬਾਦਲ ਨੇ ਕੋਈ ਉਮੀਦਵਾਰ ਖੜ੍ਹਾ ਨਹੀਂ ਕੀਤਾ ਅਤੇ ਕਿਸੇ ਤਰ੍ਹਾਂ ਦੀ ਚੋਣ ਭਿਆਲੀ ਅਤੇ ਚੋਣ ਸ਼ਮੂਲੀਅਤ ਨਾ ਕਰਨ ਦਾ ਐਲਾਨ ਕੀਤਾ। ਇਸ ਪਹੁੰਚ ਤੋਂ ਇਹ ਸਾਬਤ ਹੁੰਦਾ ਹੈ ਕਿ ਅਕਾਲੀ ਦਲ ਕਿੰਨੇ ਗੰਭੀਰ ਨਿਖੇੜੇ ਦੀ ਸਥਿਤੀ ਵਿੱਚ ਫਸਿਆ ਹੋਇਆ ਹੈ। ਅਕਾਲੀ ਦਲ ਬਾਦਲ ਮੁੜ ਕੇ ਸੰਭਲਣ ਲਈ ਅਤੇ ਕੁਝ ਮਾਣ ਇੱਜ਼ਤ ਪ੍ਰਾਪਤ ਕਰਨ ਲਈ ਅਕਾਲ ਤਖਤ ਦੀ ਕਿਰਪਾ ਦ੍ਰਿਸ਼ਟੀ ਪ੍ਰਾਪਤ ਕਰਨੀ ਚਾਹੁੰਦਾ ਹੈ। ਇਸ ਮਕਸਦ ਲਈ ਉਸਨੇ ਆਪਣੇ ਹਮਾਇਤੀਆਂ ਕੋਲੋਂ ਇਹ ਮੰਗ ਕਰਵਾਈ ਕਿ ਸੁਖਬੀਰ ਬਾਦਲ ਅਕਾਲ ਤਖਤ ਤੇ ਜਾ ਕੇ ਆਪਣੇ ਕੀਤੇ ਕਰਮਾਂ ਦੀ ਮਾਫੀ ਮੰਗੇ। ਸੁਖਬੀਰ ਬਾਦਲ ਨੇ ਕਿਹਾ ਕਿ ਉਹ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਤੇ ਪੇਸ਼ ਹੋਣਾ ਚਾਹੁੰਦੇ ਹਨ। ਇਹ ਤਾਂ ਸਾਰੇ ਗੰਭੀਰ ਦਰਸ਼ਕ ਸਮਝਦੇ ਹਨ। ਉਹ ਆਪਣੇ ਕਰਮਾਂ ਉੱਪਰ ਭੁੱਲ ਦੀ ਮੋਹਰ ਲਗਵਾ ਕੇ ਮੁੜ ਸਿੱਖ ਪੰਥ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਖੇਡ ਵਿੱਚ ਸਹਿਮਤ ਜਾਪਦੀ ਹੈ। ਫਿਰ ਵੀ ਇਹ ਮਾਮਲਾ ਹਲੇ ਲਟਕਿਆ ਹੋਇਆ ਹੈ। ਹਾਲ ਦੀ ਘੜੀ ਸੁਖਬੀਰ ਅਤੇ ਇਸ ਦਾ ਅਕਾਲੀ ਦਲ ਨਾ ਪੰਜਾਬ ਅਤੇ ਨਾ ਹੀ ਪੰਥ ਦਾ ਕੋਈ ਅਕਸ ਪੇਸ਼ ਕਰਦਾ ਹੈ। ਇਸ ਸਥਿਤੀ ਵਿੱਚ ਇੱਕ ਸਿਆਸੀ ਖਲਾਅ ਪੈਦਾ ਹੋ ਚੁੱਕਾ ਹੈ। ਇਸ ਨੂੰ ਭਰਨ ਦੀ ਚੁਣੌਤੀ ਗੰਭੀਰ ਸਿਆਸੀ ਧਿਰ ਦੇ ਸਿਰ ਆਉਂਦੀ ਹੈ। ਅਕਾਲੀ ਦਲ ਬਾਦਲ ਦਾ ਮੁੜ ਉਭਾਰ ਇੱਕ ਅਸੰਭਵ ਘਟਨਾ ਜਾਪਦੀ ਹੈ। ਧੰਨਵਾਦ ਜੀ।